ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਕਲਾਸ ਵਿੱਚ ਆਪਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਵਿੱਚ ਪੜਾਂਗੇ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੌਣ ਸੀ? ਆਪਣੇ ਸਿੱਖਾਂ ਦੇ ਦਸਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਉਹਨਾਂ ਦਾ ਜਨਮ ਕਦੋਂ ਹੋਇਆ ਸੀ? ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸਾਹਿਬ ਵਿਖੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ ਸੀ। ਕਦੋਂ ਹੋਇਆ ਸੀ ਉਹਨਾਂ ਦਾ ਜਨਮ? ਬਾਈ ਦਸੰਬਰ ਸੋਲਾਂ ਸੌ ਛਿਆਹਠ ਈਸਵੀ ਨੂੰ ਪਟਨਾ ਸਾਹਿਬ ਵਿਖੇ। ਗੁਰੂ ਗੋਬਿੰਦ ਸਿੰਘ ਜੀ ਦੇ ਮਾਤਾ ਪਿਤਾ ਕੌਣ ਸੀ? ਗੁਰੂ ਗੋਬਿੰਦ ਸਿੰਘ ਜੀ ਦੇ ਪਿਤਾ ਗੁਰੂ ਤੇਗ ਬਹਾਦਰ ਜੀ ਤੇ ਮਾਤਾ ਗੁਜਰੀ ਜੀ ਸੀ। ਪਿਤਾ ਗੁਰੂ ਤੇਗ ਬਹਾਦਰ ਜੀ ਸੀ ਤੇ ਮਾਤਾ ਗੁਜਰੀ ਜੀ। ਗੁਰੂ ਗੋਬਿੰਦ ਸਿੰਘ ਜੀ ਨੇ ਸਿੱਖਿਆ ਕਿਸ ਤੋਂ ਪ੍ਰਾਪਤ ਕੀਤੀ ਸੀ? ਗੁਰੂ ਗੋਬਿੰਦ ਸਿੰਘ ਜੀ ਨੇ ਕਾਜੀ ਪੀਰ ਮੁਹੰਮਦ ਤੋਂ ਫਾਰਸੀ। ਫਾਰਸੀ ਕੌਣ ਪੜ੍ਹਾਉਂਦਾ ਸੀ ਗੁਰੂ ਜੀ ਨੂੰ? ਕਾਜੀ ਪੀਰ ਮੁਹੰਮਦ। ਪੰਡਿਤ ਹਰਜਸ ਤੋਂ ਉਹਨਾਂ ਨੇ ਸੰਸਕ੍ਰਿਤ ਦਾ ਗਿਆਨ ਲਿਆ। ਸੰਸਕ੍ਰਿਤ ਪੰਡਿਤ ਹਰਜਸ ਤੋਂ, ਤੇ ਰਾਜਪੂਤ ਬਜਰ ਸਿੰਘ ਨੇ ਉਹਨਾਂ ਨੂੰ ਘੋੜਸਵਾਰੀ ਅਤੇ ਅਸਤਰ ਸ਼ਸਤਰ ਦੀ ਸਿੱਖਿਆ ਦਿੱਤੀ ਸੀ। ਫਾਰਸੀ ਕਿਸ ਤੋਂ ਸਿੱਖੀ ਸੀ? ਕਾਜੀ ਪੀਰ ਮੁਹੰਮਦ ਤੋਂ। ਪੰਡਿਤ ਹਰਜਸ ਨੇ ਉਹਨਾਂ ਨੂੰ ਸੰਸਕ੍ਰਿਤ ਦਾ ਗਿਆਨ ਦਿੱਤਾ ਤੇ ਬਜਰ ਸਿੰਘ ਨੇ ਘੋੜਸਵਾਰੀ ਅਤੇ ਅਸਤਰ ਸ਼ਸਤਰ ਦੀ ਸਿੱਖਿਆ ਦਾ ਗਿਆਨ ਦਿੱਤਾ ਸੀ ਗੁਰੂ ਗੋਬਿੰਦ ਸਿੰਘ ਜੀ ਨੂੰ। ਤੇ ਗੁਰਮੁਖੀ ਗੁਰਮੁਖੀ ਕਿਸ ਤੋਂ ਸਿੱਖੀ ਸੀ ਉਹਨਾਂ ਨੇ? ਭਾਈ ਸਾਹਿਬ ਚੰਦ ਤੇ ਭਾਈ ਸਤੀਦਾਸ ਜੀ ਤੋਂ। ਲਖਨੌਰ ਵਿਖੇ ਹੀ ਗੁਰਮੁਖੀ ਦਾ ਗਿਆਨ ਉਹਨਾਂ ਨੇ ਪ੍ਰਾਪਤ ਕੀਤਾ ਸੀ। ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰਬੰਦੀ ਦੀ ਰਸਮ ਕਦੋਂ ਹੋਈ ਸੀ? ਕਿ ਸੋਲਾਂ ਸੌ ਇਕਹੱਤਰ ਈਸਵੀ ਵਿੱਚ ਗੋਬਿੰਦ ਰਾਏ, ਗੁਰੂ ਗੋਬਿੰਦ ਸਿੰਘ ਜੀ ਦਾ ਨਾਮ ਸੀ, ਬਚਪਨ ਦਾ ਨਾਮ ਉਹਨਾਂ ਦਾ ਕੀ ਸੀ? ਗੋਬਿੰਦ ਰਾਏ ਸੀ। ਤਾਂ ਲਖਨੌਰ ਵਿਖੇ ਹੀ ਉਹਨਾਂ ਦੀ ਜਿਹੜੀ ਦਸਤਾਰਬੰਦੀ ਦੀ ਰਸਮ ਪੂਰੀ ਕੀਤੀ ਗਈ ਸੀ। ਕਿਸ ਦੇ ਦੁਆਰਾ? ਮਾਮਾ ਮਿਹਰ ਚੰਦ ਜੀ ਨੇ ਉਹਨਾਂ ਦੇ ਪੱਗ ਸਜਾਈ ਸੀ। ਜਿਹੜੀ ਗੁਰੂ ਗੋਬਿੰਦ ਸਿੰਘ ਜੀ ਦੀ ਦਸਤਾਰਬੰਦੀ ਦੀ ਰਸਮ ਸੀ, ਉਹ ਉਹਨਾਂ ਦੇ ਮਾਮਾ ਮਿਹਰ ਚੰਦ ਜੀ ਦੁਆਰਾ ਕੀਤੀ ਗਈ ਸੀ। ਗੁਰਗੱਦੀ ਤੇ ਕਦੋਂ ਬਿਰਾਜਮਾਨ ਹੋਏ ਨੇ ਗੁਰੂ ਜੀ? ਕਸ਼ਮੀਰੀ ਪੰਡਤਾਂ ਨੇ ਜਦੋਂ ਫਰਿਆਦ ਕੀਤੀ ਤਾਂ ਦਿੱਲੀ ਵੱਲ ਜਾਣ ਸਮੇਂ ਗੁਰੂ ਤੇਗ ਬਹਾਦਰ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਸੌਂਪ ਦਿੱਤੀ ਸੀ, ਕਿਉਂਕਿ ਗੁਰੂ ਤੇਗ ਬਹਾਦਰ ਜੀ ਨੂੰ ਪਤਾ ਸੀ ਕਿ ਉਹ ਤਾਂ ਹੁਣ ਸ਼ਹੀਦ ਹੋਣ ਦੇ ਲਈ ਜਾ ਰਹੇ ਆ, ਤਾਂ ਉਹ ਜਾਂਦੇ ਸਮੇਂ ਹੀ ਗੁਰੂ ਗੋਬਿੰਦ ਸਿੰਘ ਜੀ ਨੂੰ ਗੁਰਗੱਦੀ ਸੌਂਪ ਕੇ ਗਏ ਸੀ ਕਿ ਉਹਨਾਂ ਤੋਂ ਬਾਅਦ ਹੁਣ ਜਿਹੜੇ ਅਗਲੇ ਗੁਰੂ ਹੋਣਗੇ, ਗੁਰੂ ਗੋਬਿੰਦ ਸਿੰਘ ਜੀ ਹੋਣਗੇ। ਗੁਰੂ ਗੋਬਿੰਦ ਸਿੰਘ ਜੀ ਦਾ ਵਿਆਹ ਮਾਤਾ ਜੀਤੋ ਜੀ, ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੇ ਨਾਲ ਹੋਇਆ ਸੀ।
ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਪਹਿਲਾ ਵਿਆਹ ਸੀ ਸੋਲਾਂ ਸੌ ਸਤੱਤਰ ਈਸਵੀ ਨੂੰ ਸ਼੍ਰੀ ਹਰਜਸ ਜੀ ਦੀ ਸੁਪੁੱਤਰੀ ਮਾਤਾ ਜੀਤੋ ਜੀ ਨਾਲ ਅਨੰਦਪੁਰ ਸਾਹਿਬ ਤੋਂ ਉੱਤਰ ਸਥਿਤ ਲਾਹੌਰ ਵਿਖੇ ਹੋਏ ਹੋਇਆ। ਗੁਰੂ ਜੀ ਦਾ ਪਹਿਲਾ ਵਿਆਹ ਕਿਸ ਦੇ ਨਾਲ ਹੋਇਆ ਸੀ? ਮਾਤਾ ਜੀਤੋ ਜੀ ਨਾਲ ਸੋਲਾਂ ਸੌ ਸਤੱਤਰ ਈਸਵੀ ਨੂੰ। ਮਾਤਾ ਜੀਤੋ ਜੀ ਸੀ ਜਿਹੜੇ, ਉਹਨਾਂ ਦੇ ਕੁੱਖੋਂ ਤਿੰਨ ਪੁੱਤਰਾਂ ਨੇ ਜਨਮ ਲਿਆ ਸੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜੋਰਾਵਰ ਜੀ ਤੇ ਬਾਬਾ ਫਤਿਹ ਸਿੰਘ ਜੀ। ਬਾਬਾ ਜੁਝਾਰ ਸਿੰਘ ਜੀ ਦਾ ਜਨਮ ਕਦੋਂ ਹੋਇਆ? ਸੋਲਾਂ ਸੌ ਨੱਬੇ ਈਸਵੀ ਨੂੰ। ਬਾਬਾ ਜੋਰਾਵਰ ਸਿੰਘ ਜੀ ਦਾ ਜਨਮ ਸੋਲਾਂ ਸੌ ਛਿਆਨਵੇਂ ਈਸਵੀ ਨੂੰ ਤੇ ਬਾਬਾ ਫਤਿਹ ਸਿੰਘ ਜੀ ਦਾ ਜਨਮ ਸੋਲਾਂ ਸੌ ਨੜਿਨਵੇਂ ਈਸਵੀ ਨੂੰ। ਆਪਣੀ ਅੱਜ ਦੀ ਕਲਾਸ ਬਹੁਤ ਇੰਪੋਰਟੈਂਟ ਆ, ਤਾਂ ਚੰਗੀ ਤਰ੍ਹਾਂ ਯਾਦ ਕਰ ਲਿਓ ਇਹ। ਬਾਬਾ ਜੁਝਾਰ ਸਿੰਘ ਜੀ ਦਾ ਜਨਮ ਸੋਲਾਂ ਸੌ ਨੱਬੇ ਈਸਵੀ ਨੂੰ, ਬਾਬਾ ਜੋਰਾਵਰ ਸਿੰਘ ਜੀ ਦਾ ਦੋ ਸੋਲਾਂ ਸੌ ਛਿਆਨਵੇਂ ਅਤੇ ਬਾਬਾ ਫਤਿਹ ਸਿੰਘ ਜੀ ਦਾ ਸੋਲਾਂ ਸੌ ਨੜਿਨਵੇਂ ਨੂੰ। ਉਸ ਤੋਂ ਬਾਅਦ ਗੁਰੂ ਜੀ ਦਾ ਦੂਜਾ ਵਿਆਹ ਕਿਸ ਦੇ ਨਾਲ ਹੋਇਆ ਸੀ? ਸ਼੍ਰੀ ਰਾਮਚਰਨ ਜੀ ਦੀ ਸੁਪੁੱਤਰੀ ਮਾਤਾ ਸੁੰਦਰੀ ਜੀ ਨਾਲ ਸੋਲਾਂ ਸੌ ਚੁਰਾਸੀ ਈਸਵੀ ਨੂੰ ਹੋਇਆ ਸੀ। ਉਹ ਵੀ ਲਾਹੌਰ ਦੇ ਵਸਨੀਕ ਸੀ। ਦੂਜਾ ਵਿਆਹ ਸੋਲਾਂ ਸੌ ਚੁਰਾਸੀ ਈਸਵੀ ਨੂੰ। ਤੇ ਜਿਹੜੇ ਮਾਤਾ ਸੁੰਦਰੀ ਜੀ ਸੀ, ਉਹਨਾਂ ਦੇ ਸੁਪੁੱਤਰ ਕੌਣ ਸੀ? ਬਾਬਾ ਅਜੀਤ ਸਿੰਘ ਜੀ, ਜਿਨ੍ਹਾਂ ਦਾ ਜਨਮ ਸੋਲਾਂ ਸੌ ਸਤਾਸੀ ਈਸਵੀ ਨੂੰ ਹੋਇਆ ਸੀ, ਮਾਤਾ ਸੁੰਦਰੀ ਜੀ ਦੇ ਸੁਪੁੱਤਰ। ਗੁਰੂ ਜੀ ਦਾ ਤੀਜਾ ਵਿਆਹ ਮਾਤਾ ਸਾਹਿਬ ਦੇਵਾ ਜਾਂ ਮਾਤਾ ਸਾਹਿਬ ਕੌਰ ਜੀ ਨਾਲ ਹੋਇਆ ਸੀ ਸਤਾਰਾਂ ਸੌ ਈਸਵੀ ਨੂੰ। ਤੇ ਉਹ ਕਿੱਥੋਂ ਦੇ ਰਹਿਣ ਵਾਲੇ ਸੀ? ਰੋਹਤਾਸ ਦੇ ਵਸਨੀਕ ਸ਼੍ਰੀ ਰਾਮੂ ਬੱਸੀ ਖੱਤਰੀ ਜੀ ਦੀ ਸੁਪੁੱਤਰੀ ਸੀ ਜਿਹੜੇ ਮਾਤਾ ਸਾਹਿਬ ਕੌਰ ਜੀ ਜਾਂ ਮਾਤਾ ਸਾਹਿਬ ਦੇਵਾਂ ਜੀ ਕਿਹਾ ਜਾਂਦਾ ਸੀ ਜਿਨ੍ਹਾਂ ਨੂੰ। ਤੇ ਸੁਪੁੱਤਰ ਆ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਜੀ, ਬਾਬਾ ਜੋਰਾਵਰ ਤੇ ਬਾਬਾ ਫਤਿਹ ਸਿੰਘ ਜੀ ਸੀ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਦੇ ਸੁਪੁੱਤਰ ਸੀ। ਗੁਰੂ ਗੋਬਿੰਦ ਸਿੰਘ ਜੀ ਦੁਆਰਾ ਗੁਰੂ ਹਰਗੋਬਿੰਦ ਜੀ ਦੇ ਵਾਂਗ ਰਾਜਸੀ ਚਿੰਨ੍ਹਾਂ ਨੂੰ ਅਪਣਾਇਆ ਗਿਆ ਸੀ। ਉਹ ਅਨੰਦਪੁਰ ਸਾਹਿਬ ਦੇ ਜੰਗਲਾਂ ਵਿੱਚ ਸ਼ਿਕਾਰ ਖੇਡਣ ਜਾਂਦੇ ਸੀ। ਉਹਨਾਂ ਨੇ ਇੱਕ ਨਗਾਰਾ ਵੀ ਬਣਾਇਆ ਸੀ ਜਿਸ ਦਾ ਨਾਮ ਸੀ ਰਣਜੀਤ ਨਗਾਰਾ। ਆਹ ਨਾ ਪ੍ਰੀਵੀਅਸ ਈਅਰ ਪੇਪਰਾਂ ਦੇ ਵਿੱਚ ਕੁਐਸਚਨ ਆਇਆ ਹੋਇਆ, ਗੁਰੂ ਗੋਬਿੰਦ ਸਿੰਘ ਜੀ ਦਾ ਨਗਾਰਾ, ਉਸ ਦਾ ਕੀ ਨਾਮ ਸੀ? ਰਣਜੀਤ ਨਗਾਰਾ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਗਾਰੇ ਦਾ ਨਾਮ ਕੀ ਸੀ? ਰਣਜੀਤ ਨਗਾਰਾ। ਗੁਰੂ ਗੋਬਿੰਦ ਸਿੰਘ ਜੀ ਨੇ ਨਾਹਰ ਰਾਜ ਦੇ ਪ੍ਰਦੇਸ਼ ਯਮੁਨਾ ਨਦੀ ਦੇ ਕੰਢੇ ਇੱਕ ਸੁੰਦਰ ਇਕਾਂਤ ਥਾਂ ਚੁਣੀ ਤੇ ਉਸ ਦਾ ਨਾਂ ਪਾਉਂਟਾ ਸਾਹਿਬ ਰੱਖਿਆ। ਪਾਉਂਟਾ ਸਾਹਿਬ ਕਿੱਥੇ ਆ? ਨਾਹਰ ਰਾਜ ਪ੍ਰਦੇਸ਼ ਯਮੁਨਾ ਨਦੀ ਦੇ ਕੰਢੇ ਤੇ। ਆਹ ਪੁਆਇੰਟ ਵੀ ਬਹੁਤ ਇੰਪੋਰਟੈਂਟ ਆ ਕਿ ਜਿਹੜਾ ਪਾਉਂਟਾ ਸਾਹਿਬ ਆ ਕਿਸ ਨਦੀ ਦੇ ਕੰਢੇ ਤੇ ਆ? ਯਮੁਨਾ ਨਦੀ ਦੇ ਕੰਢੇ ਤੇ। ਤੇ ਪਾਉਂਟਾ ਸਾਹਿਬ ਦਾ ਅਰਥ ਕੀ ਆ? ਪੈਰ ਰੱਖਣ ਦੀ ਥਾਂ।
ਪਾਉਂਟਾ ਸਾਹਿਬ ਗੁਰੂ ਜੀ ਨੇ ਬਵੰਜਾ ਕਵੀ ਰੱਖੇ ਸੀ ਤੇ ਉੱਥੇ ਗੁਰੂ ਸਾਹਿਬ ਨੇ ਸਢੌਰਾ ਦੇ ਪੀਰ ਬੁੱਧੂ ਸ਼ਾਹ ਦੀ ਪੰਜ ਸੌ ਪਠਾਨਾਂ ਦੀ ਫੌਜ ਵੀ ਆਪਣੇ ਨਾਲ ਮਿਲਾ ਲਈ ਸੀ। ਜਿਹੜਾ ਸਢੌਰਾ ਦਾ ਪੀਰ ਬੁੱਧੂ ਸ਼ਾਹ ਸੀ, ਉਹ ਆਪਾਂ ਅੱਗੇ ਜਾ ਕੇ ਦੇਖਾਂਗੇ ਕਿ ਲੜਾਈਆਂ ਦੇ ਵਿੱਚ ਉਸਨੇ ਗੁਰੂ ਜੀ ਦੇ ਨਾਲ, ਪਹਿਲਾਂ ਉਹ ਇੱਕ ਵਾਰ ਗੁਰੂ ਜੀ ਨੂੰ ਛੱਡ ਕੇ ਚਲਾ ਗਿਆ ਸੀ, ਪਰ ਦੁਬਾਰਾ ਫੇਰ ਉਹ ਵਾਪਸ ਆ ਕੇ ਉਸਨੇ ਗੁਰੂ ਜੀ ਦੀ ਮਦਦ ਕੀਤੀ ਸੀ ਜੰਗ ਦੇ ਮੈਦਾਨ ਵਿੱਚ। ਤਾਂ ਜਿਹੜਾ ਸਢੌਰਾ ਦਾ ਪੀਰ ਬੁੱਧੂ ਸ਼ਾਹ ਸੀ, ਉਸ ਦੀ ਪੰਜ ਸੌ ਪਠਾਨਾਂ ਦੀ ਫੌਜ ਸੀ ਜਿਹੜੀ ਗੁਰੂ ਜੀ ਦੇ ਨਾਲ ਮਿਲ ਗਈ ਸੀ। ਖਾਲਸਾ ਪੰਥ ਦੀ ਸਾਜਣਾ ਕਦੋਂ ਕੀਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ? ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ। ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਦੇ ਵਿੱਚ ਅਨੰਦਪੁਰ ਸਾਹਿਬ ਵਿਖੇ ਖਾਲਸਾ ਪੰਥ ਦੀ ਸਾਜਣਾ ਕੀਤੀ ਸੀ, ਸਥਾਪਨਾ ਕੀਤੀ ਸੀ। ਖਾਲਸਾ ਪੰਥ ਦੀ ਸਥਾਪਨਾ ਕਿੱਥੇ ਕੀਤੀ ਸੀ? ਅਨੰਦਪੁਰ ਸਾਹਿਬ ਵਿਖੇ। ਕਦੋਂ? ਤੇਰਾਂ ਅਪ੍ਰੈਲ ਸੋਲਾਂ ਸੌ ਨੜਿਨਵੇਂ ਈਸਵੀ ਨੂੰ, ਵਿਸਾਖੀ ਵਾਲੇ ਦਿਨ। ਵਿਸਾਖੀ ਵਾਲੇ ਦਿਨ ਗੁਰੂ ਸਾਹਿਬ ਨੇ ਮਹਾਨ ਸਭਾ ਬੁਲਾਈ, ਜਿਸ ਵਿੱਚ ਲਗਭਗ ਅੱਸੀ ਹਜ਼ਾਰ ਸਿੱਖ ਸ਼ਾਮਲ ਹੋਏ ਸੀ। ਗੁਰੂ ਜੀ ਨੇ ਕਿਹਾ ਕਿ ਕੋਈ ਤੁਹਾਡੇ ਵਿੱਚੋਂ ਅਜਿਹਾ ਹੈ ਜੋ ਧਰਮ ਲਈ ਆਪਣਾ ਸੀਸ ਦੇ ਸਕੇ? ਤਾਂ ਅਜਿਹਾ ਉਹਨਾਂ ਨੇ ਤਿੰਨ ਵਾਰ ਦੁਹਰਾਇਆ। ਫਿਰ ਕੀ ਹੋਇਆ? ਇੱਕ ਇੱਕ ਕਰਕੇ ਸਿੱਖ ਜਿਹੜੇ ਅੱਗੇ ਆਉਣ ਲੱਗ ਗਏ। ਤਾਂ ਗੁਰੂ ਜੀ ਨੇ ਪੰਜ ਪਿਆਰੇ ਚੁਣੇ, ਉਹਨਾਂ ਨੂੰ ਕੇਸਰੀ ਵਸਤਰ ਪਹਿਨਾ ਕੇ ਲੋਕਾਂ ਵਿੱਚ ਲੈ ਕੇ ਆਏ। ਉਹ ਪੰਜ ਪਿਆਰੇ ਕਿਹੜੇ ਕਿਹੜੇ ਸੀ? ਦਇਆ ਰਾਮ, ਧਰਮਦਾਸ, ਹਿੰਮਤ ਰਾਏ, ਮੋਹਕਮ ਚੰਦ ਤੇ ਸਾਹਿਬ ਚੰਦ। ਦਇਆ ਰਾਮ ਕਿੱਥੋਂ ਤੋਂ ਸੀ? ਲਾਹੌਰ ਤੋਂ ਖੱਤਰੀ ਦਇਆ ਰਾਮ। ਧਰਮਦਾਸ ਹਸਤਨਾਪੁਰ ਦਿੱਲੀ ਤੋਂ ਜੱਟ ਸੀ। ਹਿੰਮਤ ਰਾਏ ਸੀ ਉੜੀਸਾ ਤੋਂ ਮਸ਼ਕੀ। ਮਸ਼ਕੀ ਕੌਣ ਹੁੰਦੇ ਆ? ਜਿਹੜੇ ਪਾਣੀ ਪਿਲਾਉਣ ਵਾਲੇ। ਮੋਹਕਮ ਚੰਦ ਦਵਾਰਕਾ ਤੋਂ ਛਪਾਈ ਰੰਗਾਈ ਵਾਲਾ, ਛੀਂਬਾ ਜਾਤ ਨਾਲ ਸੰਬੰਧਿਤ, ਤੇ ਸਾਹਿਬ ਚੰਦ ਬਿੱਦਰ ਕਰਨਾਟਕਾ ਤੋਂ ਨਾਈ। ਇੱਕ ਤਾਂ ਤੁਸੀਂ ਆ ਯਾਦ ਰੱਖਣਾ ਚੰਗੀ ਤਰ੍ਹਾਂ ਕਿ ਦਇਆ ਰਾਮ ਲਾਹੌਰ ਤੋਂ ਖੱਤਰੀ ਕਿਹੜੇ ਸਿੱਖ ਸੀ ਜਿਹੜੇ ਕਿਸ ਜਾਤੀ ਨਾਲ ਸੰਬੰਧਿਤ ਸੀ, ਇਹ ਚੰਗੀ ਤਰ੍ਹਾਂ ਯਾਦ ਰੱਖਣਾ। ਦਇਆ ਰਾਮ ਲਾਹੌਰ ਤੋਂ ਖੱਤਰੀ, ਧਰਮਦਾਸ ਹਸਤਨਾਪੁਰ ਦਿੱਲੀ ਤੋਂ ਜੱਟ, ਹਿੰਮਤ ਰਾਏ ਸੀ ਜਿਹੜਾ ਉੜੀਸਾ ਤੋਂ ਮਸ਼ਕੀ ਸੀ, ਮੋਹਕਮ ਮੋਹਕਮ ਚੰਦ ਸੀ ਜਿਹੜਾ ਛਪਾਈ ਰੰਗਾਈ ਵਾਲਾ ਛੀਂਬਾ ਜਾਤ ਨਾਲ ਸੰਬੰਧਿਤ ਸੀ, ਤੇ ਜਿਹੜਾ ਸਾਹਿਬ ਚੰਦ ਸੀ ਬਿੱਦਰ ਕਰਨਾਟਕਾ ਤੋਂ ਨਾਈ ਸੀ। ਇਸ ਤੋਂ ਬਾਅਦ ਗੁਰੂ ਜੀ ਨੇ ਕੀ ਕੀਤਾ? ਇੱਕ ਬਾਟੇ ਵਿੱਚ ਸਾਫ਼ ਪਾਣੀ ਅਤੇ ਪਤਾਸ਼ੇ ਪਾ ਕੇ ਖੰਡੇ ਨਾਲ ਹਿਲਾਉਂਦੇ ਹੋਏ ਬਾਣੀ ਪੜ੍ਹੀ ਤੇ ਇਹਨਾਂ ਸਿੰਘਾਂ ਨੂੰ ਅੰਮ੍ਰਿਤ ਛਕਾਇਆ ਤੇ ਖੁਦ ਵੀ ਉਹਨਾਂ ਤੋਂ ਛਕਿਆ।
ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀਆਂ ਪੂਰਵ ਖਾਲਸਾ ਕਾਲ ਦੀ ਲੜਾਈਆਂ। ਪੂਰਵ ਕਾਲ ਖਾਲਸਾ ਕਾਲ ਕਿਹੜਾ ਆ? ਜਿਹੜਾ ਕਿ ਗੁਰੂ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਤੋਂ ਪਹਿਲਾਂ ਦਾ ਜਿਹੜਾ ਸਮਾਂ ਆ, ਉਸ ਨੂੰ ਪੂਰਵ ਖਾਲਸਾ ਕਾਲ ਕਿਹਾ ਜਾਂਦਾ। ਗੁਰੂ ਜੀ ਦੇ ਜੀਵਨ ਦੇ ਜਿਹੜੇ ਲੜਾਈਆਂ ਹੋਈਆਂ ਨੇ, ਉਹਨਾਂ ਨੂੰ ਦੋ ਭਾਗਾਂ ਵਿੱਚ ਵੰਡਿਆ ਗਿਆ। ਪਹਿਲਾ ਪੂਰਵ ਖਾਲਸਾ ਕਾਲ ਤੇ ਦੂਜਾ ਕਿਹੜਾ? ਉੱਤਰ ਖਾਲਸਾ ਕਾਲ। ਪੂਰਵ ਖਾਲਸਾ ਕਾਲ ਦੀਆਂ ਲੜਾਈਆਂ ਦੇਖਦੇ ਹਾਂ ਆਪਾਂ ਕਿਹੜੀਆਂ-ਕਿਹੜੀਆਂ ਨੇ। ਭੀਮ ਚੰਦ ਨਾਲ ਯੁੱਧ। ਗੁਰੂ ਗੋਬਿੰਦ ਸਿੰਘ ਜੀ ਦੀ ਵੱਧ ਰਹੇ ਰਾਜ ਨੂੰ ਉਹ ਖੁਦ ਲਈ ਖਤਰਾ ਮਹਿਸੂਸ ਕਰਦਾ ਸੀ, ਜਿਹੜਾ ਭੀਮ ਚੰਦ ਸੀ। ਤੇ ਦੂਜਾ ਜਿਹੜੇ ਗੁਰੂ ਜੀ ਸੀ, ਉਹ ਮੂਰਤੀ ਪੂਜਾ ਦਾ ਵਿਰੋਧ ਕਰਦੇ ਸੀ, ਪਰ ਜਿਹੜਾ ਭੀਮ ਚੰਦ ਸੀ ਉਹ ਮੂਰਤੀ ਪੂਜਕ ਸੀ। ਇਸੇ ਕਰਕੇ ਉਸਨੇ ਗੁਰੂ ਜੀ ਤੋਂ ਵਾਰਸ਼ਿਕ ਕਰ ਮੰਗਿਆ। ਵਾਰਸ਼ਿਕ ਕਰ ਮਤਲਬ ਸਾਲਾਨਾ ਕਰ ਮੰਗਿਆ, ਤਾਂ ਗੁਰੂ ਜੀ ਨੇ ਇਨਕਾਰ ਕਰ ਦਿੱਤਾ। ਭੀਮ ਚੰਦ ਨੇ ਕੀ ਕੀਤਾ? ਅਨੰਦਪੁਰ ਸਾਹਿਬ ਤੇ ਹਮਲਾ ਕਰਤਾ, ਪਰ ਉਸ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਇਸ ਲੜਾਈ ਦੇ ਵਿੱਚ ਗੁਰੂ ਜੀ ਜੇਤੂ ਰਹੇ। ਭੰਗਾਣੀ ਦਾ ਯੁੱਧ ਸੋਲਾਂ ਸੌ ਅਠਾਸੀ ਨੂੰ ਗੁਰੂ ਜੀ ਲੜਨਾ ਨਹੀਂ ਚਾਹੁੰਦੇ ਸੀ, ਪਰ ਉਹ ਪਾਉਂਟਾ ਸਾਹਿਬ ਆ ਕੇ ਰਹਿਣ ਲੱਗੇ। ਰਾਜਾ ਭੀਮ ਚੰਦ ਦੇ ਲੜਕੇ ਅਜਮੇਰ ਚੰਦ ਦਾ ਵਿਆਹ ਰਾਜਾ ਫਤਿਹ ਸ਼ਾਹ ਦੀ ਧੀ ਨਾਲ ਹੋ ਰਿਹਾ ਸੀ ਤੇ ਜਿਹੜਾ ਫਤਿਹ ਸ਼ਾਹ ਸੀ ਉਸ ਦੇ ਨਾਲ ਗੁਰੂ ਜੀ ਦੇ ਚੰਗੇ ਸੰਬੰਧ ਸੀ। ਇਸੇ ਕਰਕੇ ਫਤਿਹ ਸ਼ਾਹ ਦੀ ਧੀ ਦੇ ਵਿਆਹ ਲਈ ਗੁਰੂ ਜੀ ਨੇ ਤੋਹਫੇ ਭੇਜੇ, ਜਿਸ ਤੇ ਭੀਮ ਚੰਦ ਦੇ ਕਹਿਣ ਤੇ ਉਸਨੇ ਤੋਹਫੇ ਵਾਪਸ ਭੇਜ ਦਿੱਤੇ। ਜਦੋਂ ਬਰਾਤ ਜਿਹੜੀ ਗੜ੍ਹ ਵੱਲ ਜਾ ਰਹੀ ਸੀ ਤਾਂ ਸਿੱਖਾਂ ਨਾਲ ਝਗੜਾ ਹੋ ਗਿਆ ਉਹਨਾਂ ਦਾ, ਤੇ ਪਹਾੜੀ ਰਾਜਾ ਨੇ ਲੜਾਈ ਦਾ ਐਲਾਨ ਕਰ ਦਿੱਤਾ। ਸਢੌਰੇ ਦਾ ਪੀਰ ਜਿਹੜਾ ਬੁੱਧੂ ਸ਼ਾਹ ਸੀ, ਭੰਗਾਣੀ ਦੀ ਲੜਾਈ ਵਿੱਚ ਉਸਨੇ ਕੀ ਕੀਤਾ ਸੀ? ਗੁਰੂ ਜੀ ਨੂੰ ਛੱਡ ਗਿਆ ਸੀ, ਪਰ ਗੁਰੂ ਜੀ ਸੈਨਾ ਘੱਟ ਹੋਣ ਦੇ ਬਾਵਜੂਦ ਵੀ ਲੜਦੇ ਰਹੇ। ਪਰ ਜਿਹੜਾ ਪੀਰ ਬੁੱਧੂ ਸ਼ਾਹ ਸੀ, ਪਹਿਲਾਂ ਤਾਂ ਉਹ ਗੁਰੂ ਜੀ ਨੂੰ ਛੱਡ ਗਿਆ, ਉਸ ਤੋਂ ਬਾਅਦ ਫਿਰ ਉਹ ਵਾਪਸ ਆਇਆ ਆਪਣੇ ਚਾਰ ਪੁੱਤਰਾਂ ਨਾਲ ਤੇ ਸੱਤ ਸੌ ਸੈਨਾ ਹੋਰ ਲੈ ਕੇ ਆ ਗਿਆ, ਗੁਰੂ ਜੀ ਨਾਲ ਆ ਕੇ ਰਲ ਗਿਆ। ਬਾਈ ਸਤੰਬਰ ਸੋਲਾਂ ਸੌ ਅਠਾਸੀ ਈਸਵੀ ਨੂੰ ਨੌ ਘੰਟਿਆਂ ਤੱਕ ਇਹ ਯੁੱਧ ਚੱਲਿਆ ਸੀ। ਅੰਤ ਵਿੱਚ ਗੁਰੂ ਜੀ ਨੂੰ ਸ਼ਾਨਦਾਰ ਜਿੱਤ ਪ੍ਰਾਪਤ ਹੋਈ। ਭੰਗਾਣੀ ਦੀ ਲੜਾਈ ਵਿੱਚ ਕੌਣ ਜੇਤੂ ਹੋਇਆ ਸੀ? ਗੁਰੂ ਗੋਬਿੰਦ ਸਿੰਘ ਜੀ। ਉਸ ਤੋਂ ਬਾਅਦ ਨਦੌਣ ਦੀ ਲੜਾਈ ਕਦੋਂ ਹੋਈ ਸੀ? ਸੋਲਾਂ ਸੌ ਨੱਬੇ ਨੂੰ। ਨਦੌਣ ਦੀ ਲੜਾਈ ਵਿੱਚ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਸਾਥੀਆਂ ਦੀ ਜਿੱਤ ਹੋਈ ਸੀ। ਅਲੀਫ ਖਾਨ ਹਾਰ ਗਿਆ ਸੀ। ਅਲੀਫ ਖਾਨ ਦੇ ਨਾਲ ਲੜਾਇਆ ਲੜਾਈ ਹੋਈ ਸੀ ਜਿਹੜੀ ਨਦੌਣ ਦੀ। ਉਸ ਤੋਂ ਬਾਅਦ ਆ ਗਈਆਂ ਉੱਤਰ ਖਾਲਸਾ ਕਾਲ ਦੀਆਂ ਲੜਾਈਆਂ।
ਖਾਲਸਾ ਪੰਥ ਦੀ ਸਾਜਨਾ ਤੋਂ ਪਹਿਲਾਂ ਦੀਆਂ ਪੂਰਵ ਖਾਲਸਾ ਕਾਲ ਦੀਆਂ ਤੇ ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਦੀਆਂ ਉੱਤਰ ਖਾਲਸਾ ਕਾਲ ਦੀਆਂ ਲੜਾਈਆਂ। ਦੇਖਦੇ ਹਾਂ ਉੱਤਰ ਖਾਲਸਾ ਕਾਲ ਦੀਆਂ ਲੜਾਈਆਂ ਕਿਹੜੀਆਂ ਨੇ। ਸਭ ਤੋਂ ਪਹਿਲਾਂ ਅਨੰਦਪੁਰ ਸਾਹਿਬ ਦੀ ਪਹਿਲੀ ਲੜਾਈ ਹੋਈ ਸੀ ਸਤਾਰਾਂ ਸੌ ਇੱਕ ਨੂੰ। ਖਾਲਸਾ ਪੰਥ ਦੀ ਸਾਜਨਾ ਤੋਂ ਬਾਅਦ ਜਿਹੜੇ ਪਹਾੜੀ ਰਾਜੇ ਤੇ ਭੀਮ ਚੰਦ ਸੀ, ਉਹਨਾਂ ਨੇ ਅਨੰਦਪੁਰ ਸਾਹਿਬ ਤੇ ਹਮਲਾ ਕਰ ਦਿੱਤਾ। ਗੁਰੂ ਜੀ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਉਹ ਲੜਨਾ ਨਹੀਂ ਚਾਹੁੰਦੇ ਸੀ, ਇਸ ਲਈ ਉਹਨਾਂ ਨੇ ਸਮਝੌਤਾ ਕਰ ਲਿਆ ਕਿ ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਛੱਡ ਕੇ ਕੀਰਤਪੁਰ ਸਾਹਿਬ ਦੇ ਨੇੜੇ ਨਿਰਮੋਹ ਚਲੇ ਗਏ। ਅਨੰਦਪੁਰ ਸਾਹਿਬ ਛੱਡਤਾ ਸੀ ਗੁਰੂ ਜੀ ਨੇ। ਗੁਰੂ ਜੀ ਦੀਆਂ ਜਿੰਨੀਆਂ ਵੀ ਲੜਾਈਆਂ ਹੋਈਆਂ ਨੇ, ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਕਦੇ ਕਿਸੇ ਵੀ ਲੜਾਈ ਦੇ ਵਿੱਚ ਪਹਿਲ ਨਹੀਂ ਕੀਤੀ ਸੀ। ਉਹਨਾਂ ਦਾ ਉਹ ਤਾਂ ਲੜਾਈ ਕਰਨਾ ਹੀ ਨਹੀਂ ਚਾਹੁੰਦੇ ਸੀ, ਪਰ ਜਦੋਂ ਫਿਰ ਅੱਗੋਂ ਹਮਲਾ ਕਰ ਦਿੱਤਾ ਜਾਂਦਾ ਸੀ ਤਾਂ ਫਿਰ ਇਸੇ ਕਰਕੇ ਮਜਬੂਰਨ ਉਹਨਾਂ ਨੂੰ ਲੜਾਈ ਲੜਨੀ ਪੈਂਦੀ ਸੀ। ਇਸੇ ਕਰਕੇ ਪਰ ਜਿੰਨੀਆਂ ਵੀ ਲੜਾਈਆਂ ਹੋਈਆਂ ਨੇ ਗੁਰੂ ਜੀ ਨੇ ਪਹਾੜੀ ਰਾਜਿਆਂ ਦੇ ਨਾਲ ਹੀ ਹੋਈਆਂ ਨੇ। ਉਸ ਤੋਂ ਬਾਅਦ ਆ ਨਿਰਮੋਹ ਦੀ ਲੜਾਈ ਕਦੋਂ ਹੋਈ? ਨਿਰਮੋਹ ਦਾ ਯੁੱਧ ਸਤਾਰਾਂ ਸੌ ਦੋ ਈਸਵੀ ਨੂੰ। ਰਾਜਾ ਭੀਮ ਚੰਦ ਨੇ ਗੁਰੂ ਜੀ ਨਾਲ ਯੁੱਧ ਲਈ ਮੁਗਲਾਂ ਤੋਂ ਸਹਾਇਤਾ ਮੰਗੀ। ਨਤੀਜੇ ਵਜੋਂ ਇੱਕ ਪਾਸਿਓਂ ਰਾਜਾ ਭੀਮ ਚੰਦ ਦੀ ਸੈਨਾ ਤੇ ਦੂਜੇ ਪਾਸੇ ਸਰਹੰਦ ਦੇ ਸੂਬੇਦਾਰ ਦੀ ਕਮਾਨ ਹੇਠ ਮੁਗਲ ਸੈਨਾ ਨੇ ਨਿਰਮੋਹ ਤੇ ਹਮਲਾ ਕਰ ਦਿੱਤਾ। ਇੱਥੇ ਫਿਰ ਰਾਜਾ ਭੀਮ ਚੰਦ ਆ ਗਿਆ। ਉਸਨੇ ਮੁਗਲਾਂ ਦੀ ਮਦਦ ਲੈ ਲਈ ਗੁਰੂ ਜੀ ਨਾਲ ਲੜਨ ਵਾਸਤੇ। ਤੇ ਉਸ ਤੋਂ ਇਲਾਵਾ ਗੁੱਜਰਾਂ ਨੇ, ਜਿਹੜੇ ਉੱਥੋਂ ਦੇ ਗੁੱਜਰ ਸੀ, ਉਹਨਾਂ ਨੇ ਵੀ ਹਮਲਾਵਰਾਂ ਦਾ ਸਾਥ ਦਿੱਤਾ ਸੀ। ਸਿੱਖਾਂ ਨੇ ਡਟ ਕੇ ਮੁਕਾਬਲਾ ਕੀਤਾ। ਅੰਤ ਗੁਰੂ ਜੀ ਨੇ ਵੈਰੀ ਦੀ ਫੌਜ ਨੂੰ ਹਰਾ ਕੇ ਭੱਜਣ ਲਈ ਮਜਬੂਰ ਕਰ ਦਿੱਤਾ। ਉਸ ਤੋਂ ਬਾਅਦ ਬਸੌਲੀ ਦੀ ਬਸੌਲੀ ਦਾ ਯੁੱਧ ਸਤਾਰਾਂ ਸੌ ਦੋ ਈਸਵੀ ਨੂੰ। ਗੁਰੂ ਜੀ ਸਤਲੁਜ ਨਦੀ ਨੂੰ ਪਾਰ ਕਰਕੇ ਬਸੌਲੀ ਚਲੇ ਗਏ, ਪਰ ਰਾਜਾ ਭੀਮ ਚੰਦ ਸੀ ਜਿਹੜਾ, ਉਹਨਾਂ ਨੇ ਫੇਰ ਪਿੱਛਾ ਨਹੀਂ ਛੱਡਿਆ। ਜਿਹੜਾ ਰਾਜਾ ਭੀਮ ਚੰਦ ਸੀ, ਉਸਨੇ ਫਿਰ ਗੁਰੂ ਜੀ ਦਾ ਪਿੱਛਾ ਨਹੀਂ ਛੱਡਿਆ ਤੇ ਗੁਰੂ ਜੀ ਨੇ ਉਸ ਨੂੰ ਫੇਰ ਇੱਕ ਵਾਰੀ ਹਰਾਤਾ ਸੀ। ਇਸ ਲਈ ਰਾਜਾ ਭੀਮ ਚੰਦ ਸੀ ਜਿਹੜਾ, ਉਹਨੂੰ ਸਮਝੌਤਾ ਕਰਨਾ ਪਿਆ। ਸਿੱਟੇ ਵਜੋਂ ਗੁਰੂ ਜੀ ਅਨੰਦਪੁਰ ਸਾਹਿਬ ਵਿੱਚ ਜਾ ਕੇ ਵਾਪਸ ਰਹਿਣ ਲੱਗ ਗਏ ਸੀ। ਉਸ ਤੋਂ ਬਾਅਦ ਅਨੰਦਪੁਰ ਸਾਹਿਬ ਦਾ ਦੂਜਾ ਯੁੱਧ, ਦੂਜੀ ਲੜਾਈ ਅਨੰਦਪੁਰ ਸਾਹਿਬ ਦੀ ਸਤਾਰਾਂ ਸੌ ਚਾਰ ਈਸਵੀ ਨੂੰ ਹੋਈ ਸੀ। ਪਹਾੜੀ ਰਾਜਿਆਂ ਦੀ ਮਦਦ ਲਈ ਸਰਹੰਦ ਦੇ ਮੁਗਲ ਫੌਜਦਾਰ ਵਜ਼ੀਰ ਖਾਨ ਨੇ ਫੌਜ ਭੇਜੀ। ਉਹਨਾਂ ਨੇ ਮਿਲ ਕੇ ਅਨੰਦਪੁਰ ਸਾਹਿਬ ਦੀ ਗੜ੍ਹੀ ਤੇ ਕਬਜ਼ਾ ਕਰ ਲਿਆ। ਅਨੰਦਪੁਰ ਸਾਹਿਬ ਦੀ ਗੜ੍ਹੀ ਤੇ ਕਬਜ਼ਾ ਕਰ ਲਿਆ ਸੀ। ਯੁੱਧ ਬਹੁਤ ਲੰਬਾ ਸਮਾਂ ਚੱਲਦਾ ਰਿਹਾ। ਅੰਤ ਸਾਧਨਾਂ ਦੀ ਘਾਟ ਕਰਕੇ ਗੁਰੂ ਜੀ ਅਨੰਦਪੁਰ ਸਾਹਿਬ ਦਾ ਕਿਲ੍ਹਾ ਗੁਰੂ ਜੀ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ।
ਇਸ ਲੜਾਈ ਦੌਰਾਨ ਚਾਲੀ ਸਿੰਘ ਸੀ ਜਿਹੜੇ ਬੇਦਾਵਾ ਲਿਖ ਕੇ ਗੁਰੂ ਜੀ ਦਾ ਸਾਥ ਛੱਡ ਗਏ, ਪਰ ਬਾਅਦ ਵਿੱਚ ਇਹ ਜਿਹੜੇ ਸਿੱਖ ਸਾਥ ਛੱਡ ਕੇ ਗਏ ਸੀ, ਇਹ ਖਿਦਰਾਣੇ ਦੀ ਮੁਕਤਸਰ ਦੀ ਲੜਾਈ ਦੇ ਵਿੱਚ ਦੁਬਾਰਾ ਫਿਰ ਵਾਪਸ ਗੁਰੂ ਜੀ ਕੋਲ ਆ ਕੇ ਗੁਰੂ ਜੀ ਦਾ ਸਾਥ ਦਿੱਤਾ ਉਹਨਾਂ ਨੇ ਤੇ ਖਿਦਰਾਣੇ ਦੀ ਲੜਾਈ ਵਿੱਚ ਸ਼ਹੀਦ ਹੋ ਗਏ ਸੀ। ਇਹ ਆਪਾਂ ਅੱਗੇ ਦੇਖਦੇ ਹਾਂ। ਸ਼ਾਹੀ ਟਿੱਬੀ ਦੀ ਲੜਾਈ ਸਤਾਰਾਂ ਸੌ ਚਾਰ ਈਸਵੀ ਨੂੰ ਗੁਰੂ ਜੀ ਨੇ ਆਪਣੇ ਸਿੱਖ ਉਦੇ ਸਿੰਘ ਨੂੰ ਵੈਰੀ ਨੂੰ ਰੋਕਣ ਲਈ ਕਿਹਾ ਤਾਂ ਉਹ ਪੰਜਾਹ ਸਾਥੀਆਂ ਦੇ ਨਾਲ ਸ਼ਾਹੀ ਟਿੱਬੀ ਦੇ ਸਥਾਨ ਤੇ ਡਟ ਕੇ ਮੁਕਾਬਲਾ ਕਰਦੇ ਰਹੇ। ਸ਼ਾਹੀ ਟਿੱਬੀ ਦੀ ਲੜਾਈ ਵਿੱਚ ਕੌਣ ਲੜ ਰਿਹਾ ਸੀ ਗੁਰੂ ਜੀ ਦੇ ਪਾਸੋਂ? ਸਿੱਖ ਉਦੇ ਸਿੰਘ। ਸਾਰੇ ਸਿੱਖ ਉਹ ਸਾਰੇ ਸ਼ਹੀਦ ਹੋ ਗਏ, ਪਰ ਉਹਨਾਂ ਨੇ ਸੈਂਕੜੇ ਮੁਗਲਾਂ ਨੂੰ ਕੀ ਕੀਤਾ ਸੀ? ਮੌਤ ਦੇ ਘਾਟ ਉਤਾਰ ਦਿੱਤਾ। ਚਮਕੌਰ ਸਾਹਿਬ ਦੀ ਲੜਾਈ ਉਨੱਤੀ ਦਸੰਬਰ ਸਤਾਰਾਂ ਸੌ ਪੰਜ ਈਸਵੀ ਨੂੰ ਸਰਸਾ ਨਦੀ ਪਾਰ ਕਰਕੇ ਗੁਰੂ ਗੋਬਿੰਦ ਸਿੰਘ ਜੀ ਤੇ ਉਹਨਾਂ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਘਨੌਲਾ ਅਤੇ ਕੋਟਲਾ ਨਿਹੰਗ ਖਾਂ ਹੁੰਦੇ ਹੋਏ ਚਮਕੌਰ ਸਾਹਿਬ ਪਹੁੰਚੇ ਤੇ ਉਹਨਾਂ ਦੇ ਨਾਲ ਕੇਵਲ ਚਾਲੀ ਸਿੱਖ ਸੀ। ਇਸ ਲੜਾਈ ਦੇ ਵਿੱਚ ਬਹਾਦਰੀ ਨਾਲ ਲੜਦੇ ਹੋਏ ਸਾਹਿਬਜ਼ਾਦੇ ਸ਼ਹੀਦ ਹੋ ਗਏ। ਇਸੇ ਲੜਾਈ ਦੇ ਦੌਰਾਨ ਜਿਹੜੇ ਸਾਹਿਬਜ਼ਾਦੇ ਸੀ ਉਹ ਵੀ ਸ਼ਹੀਦ ਹੋ ਗਏ ਸੀ। ਉਸ ਤੋਂ ਇਲਾਵਾ ਗੁਰੂ ਜੀ ਦੇ ਤਿੰਨ ਪਿਆਰੇ ਭਾਈ ਸਾਹਿਬ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਹਿੰਮਤ ਸਿੰਘ ਸੀ, ਉਹ ਵੀ ਇੱਥੇ ਸ਼ਹੀਦੀ ਪਾ ਗਏ ਸੀ ਚਮਕੌਰ ਦੀ ਲੜਾਈ ਦੇ ਵਿੱਚ। ਅੰਤ ਵਿੱਚ ਕੀ ਹੋਇਆ? ਕੇਵਲ ਚਾਲੀ ਸਿੰਘ ਰਹਿ ਗਏ। ਉਹਨਾਂ ਨੇ ਹੁਕਮਨਾਮਾ ਦੇ ਰੂਪ ਵਿੱਚ ਗੁਰੂ ਜੀ ਨੂੰ ਚਮਕੌਰ ਸਾਹਿਬ ਛੱਡ ਜਾਣ ਤੇ ਮਜਬੂਰ ਕਰ ਦਿੱਤਾ ਸਿੱਖਾਂ ਦੇ ਹੁਕਮਨਾਮੇ ਦੇ ਤਹਿਤ। ਤੇ ਜਿਹੜੇ ਭਾਈ ਧਰਮ ਸਿੰਘ ਤੇ ਦਇਆ ਸਿੰਘ ਸੀ ਉਹ ਵੀ ਉਹਨਾਂ ਦੇ ਨਾਲ ਗੜ੍ਹੀ ਤੋਂ ਬਾਹਰ ਚਲੇ ਗਏ। ਬਾਕੀ ਸਿੰਘ ਸੀ ਜਿਹੜੇ ਉਹ ਲੜਦੇ ਲੜਦੇ ਸ਼ਹੀਦ ਹੋ ਗਏ। ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜਾ, ਦੀਨਾ ਕਾਂਗੜ, ਆਲਮਗੀਰ ਥਾਵਾਂ ਤੇ ਹੁੰਦੇ ਹੋਏ ਖਿਦਰਾਣੇ ਦੀ ਢਾਬ ਵੱਲ ਚਲੇ ਗਏ। ਉਸ ਤੋਂ ਬਾਅਦ ਹੈ ਖਿਦਰਾਣੇ ਦੀ ਲੜਾਈ। ਸਤਾਰਾਂ ਸੌ ਪੰਜ ਈਸਵੀ ਨੂੰ ਗੁਰੂ ਗੋਬਿੰਦ ਸਿੰਘ ਜੀ ਦੀ ਮੁਗਲਾਂ ਨਾਲ ਆਖਰੀ ਲੜਾਈ ਹੋਈ। ਇਸ ਲੜਾਈ ਦੌਰਾਨ ਜਿਹੜੇ ਸਿੱਖ ਸੀ ਗੁਰੂ ਜੀ ਨੂੰ ਬੇਦਾਵਾ ਦੇ ਕੇ ਗਏ ਸੀ, ਉਹ ਵਾਪਸ ਆ ਗਏ ਤੇ ਮੁਕਤਸਰ ਖਿਦਰਾਣੇ ਦੀ ਲੜਾਈ ਵਿੱਚ ਸ਼ਹੀਦ ਹੋ ਗਏ। ਉਹਨਾਂ ਚਾਲੀ ਸਿੰਘਾਂ ਦੀ ਬਹਾਦਰੀ ਨੂੰ ਦੇਖ ਕੇ ਗੁਰੂ ਜੀ ਨੇ ਉਹਨਾਂ ਦੇ ਮੁਖੀ ਭਾਈ ਮਹਾਂ ਸਿੰਘ ਦੇ ਸਾਹਮਣੇ ਉਹਨਾਂ ਦਾ ਦਿੱਤਾ ਹੋਇਆ ਬੇਦਾਵਾ ਪਾੜ ਦਿੱਤਾ ਸੀ। ਉਹਨਾਂ ਨੂੰ ਇਤਿਹਾਸ ਵਿੱਚ ਚਾਲੀ ਮੁਕਤਿਆਂ ਦੇ ਨਾਮ ਨਾਲ ਜਾਣਿਆ ਜਾਂਦਾ ਤੇ ਉਹਨਾਂ ਚਾਲੀ ਮੁਕਤਿਆਂ ਦੇ ਨਾਮ ਤੋਂ ਹੀ ਜਿਹੜਾ ਖਿਦਰਾਣਾ ਢਾਬ ਦਾ ਨਾਮ ਮੁਕ ਮੁਕਤਸਰ ਸਾਹਿਬ ਪਿਆ। ਉਹਨਾਂ ਚਾਲੀ ਮੁਕਤਿਆਂ ਦੀ ਯਾਦ ਵਿੱਚ ਖਿਦਰਾਣੇ ਦੀ ਢਾਬ ਦਾ ਨਾਂ ਮੁਕਤਸਰ ਪੈ ਗਿਆ।
ਤੇ ਜਿਹੜੇ ਅੱਜ ਦੀ ਆਪਣੀ ਕਲਾਸ, ਇਸ ਕਲਾਸ ਦਾ ਆਪਾਂ ਸੈਕਿੰਡ ਪਾਰਟ ਵੀ ਲੈ ਕੇ ਆਵਾਂਗੇ ਤੁਹਾਡੇ ਲਈ। ਤਾਂ ਨੈਕਸਟ ਕਲਾਸ ਆਪਣੀ ਉਹੀ ਹੋਣ ਵਾਲੀ ਆ, ਸੈਕਿੰਡ ਪਾਰਟ। ਤਾਂ ਮਿਲਦੇ ਆ ਆਪਾਂ ਆਪਣੀ ਨੈਕਸਟ ਕਲਾਸ ਦੇ ਵਿੱਚ।